ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੈ ਕੇ ਆ ਰਹੇ ਹਾਂ ਜੀ ਨਵੀਂ ਵੀਡੀਓ। ਇਹ ਵੀਡੀਓ ਹੈਗੀ ਹੈ ਜੀ ਵੀ ਅਸੀਂ bateri ਦੀ ਮਦਦ ਨਾਲ ਲਾਈਟਾਂ ਕਿਵੇਂ ਜਗਾ ਸਕਦੇ ਹਾਂ। bateri ਦੀ ਮਦਦ ਨਾਲ ਲਾਈਟਾਂ ਨੂੰ ਜਗਾਉਣ ਦਾ ਤਰੀਕਾ ਦੱਸ ਰਹੇ ਹੈਗੇ। ਇਸ ਵੀਡੀਓ ਨੂੰ ਧਿਆਨ ਨਾਲ ਵੇਖਿਓ ਜੀ
ਤੇ ਸਕਿੱਪ ਨਾ ਕਰਿਓ ਜੀ।
ਬਿਲਕੁਲ ਸਕਿੱਪ ਨਾ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਿਓ।
ਤੇ ਹੁਣ ਤੁਹਾਨੂੰ ਇਹ ਲਾਈਟਾਂ ਜਗਾ ਕੇ ਦਿਖਾਉਂਦੇ ਆ ਜੀ।
ਦੇਖੋ ਜੀ ਧਿਆਨ ਨਾਲ, ਇਹ ਲਾਈਟਾਂ ਬਿਲਕੁਲ ਜਗ ਗਈਆਂ ਨੇ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ,
ਕਿੰਨੀਆਂ ਚਮਕ ਰਹੀਆਂ ਨੇ।
ਇਸ ਲਾਈਟਾਂ ਨੂੰ ਦੇਖੋ, ਜੇ ਇਸ ਲਾਈਟ ਦਾ ਇੱਕ ਵੀ ਤਾਰ ਦਾ ਕਨੈਕਸ਼ਨ ਕੱਟਿਆ ਜਾਵੇ ਤਾਂ ਇਹ ਲਾਈਟ ਜਗਣਾ ਬੰਦ ਹੋ ਜਾਏਗੀ, ਤਾਂ ਜੇ ਦੋਨੇ ਤਾਰਾਂ ਲਾਵਾਂਗੇ ਤਾਂ ਇਹ ਲਾਈਟ ਫਿਰ ਤੋਂ ਚੱਲਣਾ ਸ਼ੁਰੂ ਹੋ ਜਾਏਗੀ।
ਦੋਨਾਂ ਕਨੈਕਸ਼ਨ ਦੇ ਨਾਲ ਹੀ ਇਹ ਚੱਲਦੀ ਹੈ ਲਾਈਟ।
ਇਹਨਾਂ ਦੋਨਾਂ ਦਾ ਕਨੈਕਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਤੇ ਆਹ ਹੁਣ ਤੁਹਾਨੂੰ ਨੇੜੇ ਲਿਆ ਕੇ ਦਿਖਾਉਂਦੇ ਹੈਗੇ ਜੀ। ਆਹ ਦੇਖੋ ਜੀ, ਆਹ ਹੁਣ ਇੱਕ ਤਾਰ ਆਈ ਹਨਾ, ਇੱਧਰੋਂ ਆਹ ਤਾਰ ਨਾਲ ਲਾ ਰੱਖੀ ਹੈ ਤੇ ਇੱਧਰਲੀ ਚੱਲ ਨਹੀਂ ਰਹੀ, ਇੱਧਰ ਨਾਲ ਲਾਈ ਨਹੀਂ, ਤਾਈਓ ਇਹਦਾ ਮਤਲਬ ਹੁਣ ਇਹ ਚੱਲ ਨਹੀਂ ਨਾ ਰਹੀ। ਹੁਣ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ। ਆਹ ਜਿਵੇਂ ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਜੀ ਅਸੀਂ, ਆਹ ਜਿਹੜੀ ਤਾਰ ਹੈ ਇਹਨੂੰ ਇਹਦੇ ਨਾਲ ਲਾ ਕੇ ਜੀ, ਆਹ ਦੇਖੋ ਜੀ ਚੱਲ ਪਈ।
ਹਾਂਜੀ, ਲਾਈਟਾਂ ਬਿਲਕੁਲ ਚੱਲ ਪਈਆਂ ਨੇ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ।
ਬਹੁਤ ਸੋਹਣੀਆਂ ਚਮਕ ਰਹੀਆਂ ਜੀ, ਕਿੰਨੀਆਂ ਸੋਹਣੀਆਂ ਲੱਗ ਰਹੀਆਂ।
ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਧੰਨਵਾਦ।
ਕਮੈਂਟ ਕਰਕੇ ਦੱਸਣਾ ਇਹ ਵੀਡੀਓ ਕਿੱਦਾਂ ਲੱਗੀ। Thank you.
ਧੰਨਵਾਦ।